ਸਤਿ ਸ਼੍ਰੀ ਅਕਾਲ, A B P ਸਾਂਝਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਦਲੀਪ ਸਿੰਘ। ਸਤਾਈ ਨਵੰਬਰ ਨੂੰ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ, ਜਿਸ ਦੇ ਵਿੱਚ ਛੇ ਖੁੰਖਾਰ ਅਪਰਾਧੀ, ਜਿਨ੍ਹਾਂ ਚੋਂ ਚਾਰ ਗੈਂਗਸਟਰ ਸੀ, ਜੇਲ੍ਹ ਤੋੜ ਕੇ ਭੱਜ ਗਏ। ਹਾਲਾਂਕਿ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ, ਹਜੇ ਬਾਕੀਆਂ ਦੀ ਭਾਲ ਜਾਰੀ ਹੈ। ਇਸ ਤੋਂ ਪਹਿਲਾਂ ਗੈਂਗਸਟਰ ਨਾਮ ਦੀ ਮਰਜ਼ ਕੀ ਹੁੰਦੀ ਹੈ, ਪੰਜਾਬ 'ਚ ਗੈਂਗਸਟਰਾਂ ਦਾ ਖੌਫ ਕਿੰਨਾ ਕੁ ਹੈ, ਇਸ ਤੋਂ ਪਹਿਲਾਂ A B P ਸਾਂਝਾ ਨੇ ਇਸ ਦੇ ਉੱਪਰ ਇੱਕ ਸੀਰੀਜ਼ ਤਿਆਰ ਕੀਤੀ। ਅਸੀਂ ਗੱਲਾਂ ਕੀਤੀਆਂ ਬਹਿ ਕੇ ਕਿ ਇਸ ਦੇ ਉੱਪਰ ਕੰਮ ਕੀਤਾ ਜਾਵੇ। ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਗਏ, ਮਾਝਾ, ਮਾਲਵਾ, ਦੁਆਬਾ, ਜਿੱਥੇ ਕਿ ਤੁਸੀਂ ਕਈ ਗੈਂਗਸਟਰਾਂ ਦੀਆਂ ਕਹਾਣੀਆਂ ਜਾਣੀਆਂ, ਕਈ ਲੋਕਾਂ ਨਾਲ ਤੁਸੀਂ ਮਿਲੇ, ਤੇ ਇਹਦੇ ਵਿੱਚ ਤੁਸੀਂ ਕੀ ਦੇਖਿਆ ਤੇ ਕੀ ਅਸੀਂ ਹੁਣ ਆਪਾਂ ਕੁਝ ਦਿਨਾਂ 'ਚ ਪੇਸ਼ ਕਰਨ ਜਾ ਰਹੇ ਸੀ। ਹਾਲਾਂਕਿ ਮਾਹੌਲ ਇਸ ਤਰ੍ਹਾਂ ਬਣ ਗਿਆ ਆਪਾਂ ਨੂੰ ਇਹ ਜਲਦੀ ਹੀ ਲੋਕਾਂ ਸਾਹਮਣੇ ਪੇਸ਼ ਕਰਨਾ ਪੈ ਰਿਹਾ। ਤੇ ਯਾਦਵਿੰਦਰ, ਕੀ ਸੀਗਾ ਉਹਦੇ ਵਿੱਚ ਸਾਰਾ ਕੁਝ?
ਦਰਅਸਲ ਜਿਹੜੇ ਪੰਜਾਬ ਦੇ ਜਿੰਨੇ ਅਹਿਮ ਗੈਂਗਸਟਰ ਸੀ, ਉਹਨਾਂ ਤੇ ਇੱਕ ਇਨਵੈਸਟੀਗੇਸ਼ਨ ਦੀ ਸੀਰੀਜ਼ ਸੀ। ਇਹ ਇਹ ਇਨਵੈਸਟੀਗੇਸ਼ਨ ਦੀ ਸੀਰੀਜ਼ ਇਸ ਕਰਕੇ ਸੀ ਕਿ ਅਸਲ ਤਸਵੀਰ ਪਤਾ ਲੱਗ ਸਕੇ ਕਿ ਇਹ ਕਿਉਂ ਆ, ਕਿਉਂਕਿ ਦਰਅਸਲ ਲੋਕਤੰਤਰ ਦੇ ਅੰਦਰ ਚੋਣਾਂ ਇੱਕ ਮੇਲੇ ਦੀ ਤਰ੍ਹਾਂ ਹੁੰਦੀਆਂ ਨੇ। ਇਹਦੇ ਅੰਦਰ ਸਾਰੇ ਉਹ ਸਵਾਲ ਹੋਣੇ ਜਿਹੜੇ ਪਿਛਲੇ ਪੰਜ ਸਾਲਾਂ 'ਚ ਰਹੇ ਹੁੰਦੇ ਨੇ, ਜ਼ਰੂਰੀ ਹੁੰਦਾ ਕਿ ਉਹ ਸਵਾਲ ਉੱਭਰ ਕੇ ਆਉਣ, ਲੋਕਾਂ ਨੂੰ ਪਤਾ ਲੱਗੇ। ਤਾਂ ਗੈਂਗਸਟਰ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇੱਕ ਮੁੱਦਾ ਰਿਹਾ। ਨਸ਼ਾ, ਗੈਂਗਸਟਰ, ਬੇਰੁਜ਼ਗਾਰੀ, ਖੁਦਕੁਸ਼ੀਆਂ ਕਿਸਾਨਾਂ ਦੀਆਂ, ਇਸ ਤਰ੍ਹਾਂ ਦੇ ਵੱਡੇ ਮੁੱਦਿਆਂ ਦੇ ਅੰਦਰ ਇਹ ਵੀ ਇੱਕ ਵੱਡਾ ਮੁੱਦਾ ਸੀ।
ਪਰ ਤੁਹਾਡੀ ਜਾਂਚ ਇਹ ਵੀ ਆਇਆ ਕਿ ਤਕਰੀਬਨ ਸੱਠ ਤੋਂ ਛੋਟੇ ਸੱਠ ਤੋਂ ਵੱਧ ਛੋਟੇ-ਮੋਟੇ ਗੈਂਗ ਪੰਜਾਬ ਦੇ ਸਰਗਰਮ ਨੇ ਔਰ ਇੱਕ ਦਰਜਨ ਤੋਂ ਵੱਧ ਜਿਹੜੇ ਨੇ ਕਿ ਬੇਹੱਦ ਖੁੰਖਾਰ ਨੇ ਇਹਦੇ ਵਿੱਚ।
ਬਿਲਕੁਲ, ਅਸਲ 'ਚ ਕੋਸ਼ਿਸ਼ ਅਸੀਂ ਸਾਰਿਆਂ ਤੱਕ ਪਹੁੰਚਣ ਦੀ ਕੀਤੀ ਔਰ ਸਾਰਿਆਂ ਨੂੰ ਹੀ ਅਸੀਂ ਅਪਰੋਚ ਕੀਤਾ, ਤਾਂ ਬਹੁਤ ਥੋੜ੍ਹੇ ਲੋਕ ਨੇ ਜਿਹੜੇ ਸਾਡੇ ਨਾਲ ਗੱਲਬਾਤ ਕਰਨ ਲਈ ਆਏ, ਜਿਨ੍ਹਾਂ ਦੇ ਪਰਿਵਾਰ ਗੱਲਬਾਤ ਕਰਨ ਲਈ ਆਏ। ਤਾਂ ਸਾਡੀ ਕੋਸ਼ਿਸ਼ ਇਹੀ ਸੀ ਕਿ ਇਹਦੀ ਦੂਜੀ ਤਸਵੀਰ ਵੀ ਸਾਹਮਣੇ ਆਵੇ ਕਿ ਕਿਉਂ ਆ ਇਹ। ਸਾਨੂੰ ਬਹੁਤ ਸਾਰਾ ਔਖਿਆਈ ਵੀ ਆਈ ਇਸ ਮਸਲੇ ਦੇ ਅੰਦਰ। ਬਹੁਤ ਸਾਰੇ ਪਰਿਵਾਰ ਗੱਲਬਾਤ ਕਰਨ ਨੂੰ ਤਿਆਰ ਨਹੀਂ ਸੀ, ਬਹੁਤ ਸਾਰੇ ਗੈਂਗਸਟਰ ਗੱਲਬਾਤ ਕਰਨ ਨੂੰ ਤਿਆਰ ਨਹੀਂ ਸੀ, ਪਰ ਕੁਝ ਗੈਂਗਸਟਰਾਂ ਨੇ ਵੀ ਗੱਲਬਾਤ ਕੀਤੀ। ਆਉਣ ਵਾਲੇ ਦਿਨਾਂ 'ਚ ਦੇਖੋਗੇ ਤੁਸੀਂ, ਸਾਡੇ ਸਰੋਤੇ, ਸਾਡੇ ਦਰਸ਼ਕ ਦੇਖਣਗੇ ਕਿ ਕਿਵੇਂ ਉਹਨਾਂ ਨੇ ਗੱਲਬਾਤ ਕੀਤੀ। ਔਰ ਖਾਸ ਤੌਰ ਦੇ ਉੱਤੇ ਜਿਹੜੇ ਗੈਂਗਸਟਰ ਬਹੁਤ ਵੱਡਾ ਜਿਵੇਂ ਦਵਿੰਦਰ ਬੰਬੀਹਾ ਸੀ, ਮੇਰੇ ਸੋਰਸ ਦੇ ਨੇ ਦਵਿੰਦਰ ਬੰਬੀਹਾ ਦੇ ਜ਼ਰੀਏ ਮੈਨੂੰ, ਸੋਰਸ ਦੇ ਜ਼ਰੀਏ ਦਵਿੰਦਰ ਬੰਬੀਹਾ ਨੇ ਮੈਨੂੰ ਬੁਲਾ ਲਿਆ ਸੀ ਆਪਣੇ ਕੋਲੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ। ਉਸ ਤੋਂ ਬਾਅਦ ਦਵਿੰਦਰ ਬੰਬੀਹਾ ਇੰਟਰਵਿਊ ਦੇਣ ਤੋਂ ਇਨਕਾਰ ਕਰ ਗਿਆ ਸੀਗਾ। ਤਾਂ ਅਸੀਂ ਕੋਸ਼ਿਸ਼ ਹਰ ਥਾਂ ਦੇ ਉੱਤੇ ਕੀਤੀ ਤਾਂ ਕਿ ਜਿਹੜੀ ਅਸਲ ਤਸਵੀਰ ਹੈ, ਪੱਤਰਕਾਰੀ ਦਾ ਮਕਸਦ ਇਹੀ ਹੁੰਦਾ, ਪੱਤਰਕਾਰ ਦਾ ਮਕਸਦ ਇਹੀ ਹੁੰਦਾ ਕਿ ਅਸੀਂ ਪੰਜਾਬ ਦੀ ਅਸਲ ਤਸਵੀਰ ਤੱਕ ਪਹੁੰਚੀਏ। ਬਹੁਤ ਸਾਰੀਆਂ ਚੀਜ਼ਾਂ ਦਾ ਇੱਕੋ ਪਹਿਲੂ ਹੁੰਦਾ, ਪਹਿਲੂ ਕੀ ਆ।
ਅਸਲ 'ਚ ਹੁੰਦਾ ਕੀ ਹੈ ਕਿ ਇੱਕ ਗੈਂਗਸਟਰ ਜਾਂ ਗੈਂਗਵਾਰ ਕਿਤੇ ਹੁੰਦੀ ਹੈ, ਖਬਰ ਆਉਂਦੀ ਹੈ, ਚਲੀ ਜਾਂਦੀ ਹੈ, ਪਰ ਇਹਦੇ ਪਿੱਛੇ ਗੈਂਗਸਟਰ ਇੱਕ ਤਿਆਰ ਕਿਵੇਂ ਹੁੰਦਾ, ਗੈਂਗਸਟਰ ਬਣਨ ਦੀ ਸਾਰਾ ਪ੍ਰੋਸੈਸ ਕੀ ਸੀ, ਤੁਸੀਂ ਬੜੀ ਡੂੰਘਾਈ 'ਚ ਜਾ ਕੇ ਚੀਜ਼ਾਂ ਨੂੰ ਜਾ ਕੇ ਐਨਾਲਿਸਿਸ ਕੀਤਾ ਕਿ ਇਹ ਕਿਵੇਂ ਚੀਜ਼ਾਂ ਡਿਵੈਲਪ ਹੁੰਦੀਆਂ, ਕਿਵੇਂ ਇੱਕ ਆਮ ਬੰਦਾ, ਇੱਕ ਆਮ ਨੌਜਵਾਨ ਗੈਂਗਸਟਰ ਕਿਵੇਂ ਬਣਦਾ, ਖਾਸ ਕਰ ਇਹਦੇ ਵਿੱਚ ਇਹ ਇਹ ਅਸੀਂ ਆਪਣੇ ਸੀਰੀਜ਼ ਦੇ ਵਿੱਚ ਖਾਸ ਕਰਕੇ ਇਹਦੇ ਉੱਪਰ ਜ਼ੋਰ ਦਿੱਤਾ ਹੈ।
ਬਿਲਕੁਲ, ਇੱਕ ਇੱਕ ਜਿਹੜੀ ਚੀਜ਼ ਸਭ ਤੋਂ ਅਹਿਮ ਹੈ ਇਸ ਮਸਲੇ ਦੇ ਅੰਦਰ, ਜਿਹੜਾ ਸੀਰੀਜ਼ ਦੇ ਅੰਦਰ ਵੀ ਲੋਕ ਦੇਖਣਗੇ, ਕਿ ਜਿਹੜਾ ਪੋਲੀਟੀਸਾਈਜੇਸ਼ਨ ਆਗਾ ਇਹਨਾਂ ਚੀਜ਼ਾਂ ਦਾ, ਜਦੋਂ ਪੁਲਿਸ ਦਾ ਪੋਲੀਟੀਸਾਈਜੇਸ਼ਨ ਹੁੰਦਾ ਹੈਗਾ ਔਰ ਜਿਹੜੇ ਗੈਂਗਸਟਰ ਨੇ ਉਹ ਕਿਸੇ ਦੀ ਸ਼ਹਿ ਤੋਂ ਬਿਨਾਂ ਨਹੀਂ ਆ ਸਕਦੇ, ਜਾਂ ਉਹਨਾਂ ਨੂੰ ਪੁਲਿਸ ਦੀ ਸ਼ਹਿ ਹੁੰਦੀ ਹੈ ਜਾਂ ਉਹਨਾਂ ਨੂੰ ਪੋਲੀਟੀਸ਼ੀਅਨ ਦੀ ਸ਼ਹਿ ਹੁੰਦੀ ਹੈ। ਇਸੇ ਕਰਕੇ ਗੈਂਗਸਟਰ ਉੱਭਰਦੇ ਨੇ ਔਰ ਇਹ ਬਹੁਤ ਵੱਡਾ ਨਾਸੂਰ ਪੰਜਾਬ ਦੇ ਅੰਦਰ ਬਣ ਚੁੱਕਿਆ। ਗੈਂਗਸਟਰ ਜਿਹੜੀ ਜਵਾਨੀ ਹੈ ਉਹਦੇ ਕੋਲ ਕੋਈ ਮਕਸਦ ਨਹੀਂ, ਇਸੇ ਕਰਕੇ ਵੱਡੇ ਪੱਧਰ ਦੇ ਉੱਤੇ ਛੋਟੀ ਉਮਰ ਦੇ ਮੁੰਡੇ, ਖਾਸ ਤੌਰ ਤੇ ਅਠਾਰਾਂ ਤੋਂ ਲੈ ਕੇ ਤੇਈ ਸਾਲ ਤੱਕ ਦੇ ਮੈਂ ਦੇਖਿਆ ਨੌਜਵਾਨ ਵੱਡੇ ਪੱਧਰ ਦੇ ਉੱਤੇ ਇੱਧਰ ਨੂੰ ਹੁੰਦੇ ਨੇ। ਜਦੋਂ ਕੋਈ ਵੱਡਾ ਗੈਂਗਸਟਰ ਆਪਣੀ ਫੋਟੋ ਪਾਉਂਦਾ ਤਾਂ ਉਹ 'ਤੇ ਹਜ਼ਾਰਾਂ ਲਾਈਕਸ, ਸ਼ੇਅਰ, ਕਮੈਂਟਸ ਆਉਂਦੇ ਨੇ। ਇਹਦਾ ਕਾਰਨ ਇਹ ਹੈ ਕਿਉਂਕਿ ਜਿਹੜਾ ਯੂਥ ਆ, ਖਾਸ ਤੌਰ ਤੇ ਜਿਹੜੇ ਨਵੇਂ ਨੌਜਵਾਨ ਨੇ, ਜਿਹੜੀ ਚੜ੍ਹਦੀ ਜਵਾਨੀ ਦੇ ਅੰਦਰ ਉਹਨਾਂ ਨੂੰ ਲੱਗਦਾ ਕਿ ਸਾਨੂੰ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੀਦਾ ਜਿਹਦੇ ਕਰਕੇ ਸਾਡੀ ਚੜ੍ਹਾਈ ਹੋਵੇ।
ਗਲੈਮਰਾਈਜ਼ ਹੋ ਜਾਂਦਾ।
ਹਾਂ, ਤਾਂ ਇਹ ਗਲੈਮਰ ਪੂਰਾ ਵਰਲਡ ਬਣ ਚੁੱਕਿਆ, ਇਸੇ ਕਰਕੇ ਵੱਡੇ ਪੱਧਰ ਤੇ ਪੰਜਾਬ ਦਾ ਨੌਜਵਾਨ ਇੱਧਰ ਨੂੰ ਜਾ ਰਿਹਾ। ਤਾਂ ਸਾਡੇ ਸਾਰਿਆਂ ਲਈ ਇਹ ਬੜਾ ਸਵਾਲ, ਵੱਡਾ ਸਵਾਲ ਆ ਸਾਡੇ ਸਾਰਿਆਂ ਲਈ ਕਿ ਕਿਵੇਂ ਇਹਦੇ ਉੱਤੇ ਗੱਲਬਾਤ ਹੋਵੇ ਔਰ ਕਿਵੇਂ ਸਾਡਾ ਨੌਜਵਾਨ ਪੀੜ੍ਹੀ ਹੈ ਜਿਹੜੀ ਇਹ ਚੋਂ ਨਿਕਲ ਕੇ ਬਾਹਰ ਆਵੇ। ਇਹੀ ਸਾਡਾ ਮਕਸਦ ਸੀ। ਇਸੇ ਮਕਸਦ ਦੇ ਨਾਲ ਅਸੀਂ ਇਹ ਪੂਰੀ ਸੀਰੀਜ਼ ਆ ਜਿਹੜੀ ਪੰਜਾਬ ਦੇ ਵੱਖ-ਵੱਖ ਗੈਂਗਸਟਰਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ।
ਤੇ ਅੱਜ ਸ਼ਾਮ ਨੂੰ ਅਸੀਂ ਇੱਕ ਅਜਿਹੇ ਗੈਂਗਸਟਰ ਦੀ ਕਹਾਣੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਤੋਂ ਬਾਅਦ ਤੁਹਾਨੂੰ ਕਈ ਅਜਿਹੀਆਂ ਪਰਤਾਂ ਤੁਹਾਡੇ ਸਾਹਮਣੇ ਖੁੱਲਣਗੀਆਂ ਕਿ ਇੱਕ ਇਨਸਾਨ ਗੈਂਗਸਟਰ ਕਿਵੇਂ ਬਣਦਾ ਹੈ। ਤੇ ਸਾਡੀ ਸੀਰੀਜ਼ ਇਸ ਦੇ ਇੱਕ ਵੱਡੀ ਸੀਰੀਜ਼ ਅਸੀਂ ਤਿਆਰ ਕੀਤੀ ਹੈ, ਤਕਰੀਬਨ ਇੱਕ ਦਰਜਨ ਗੈਂਗਸਟਰਾਂ ਦੇ ਉੱਪਰ ਅਸੀਂ ਕੰਮ ਕੀਤਾ ਪੰਜਾਬ ਦੇ ਵਿੱਚ। ਇਹ ਸਾਰੇ ਇਹ ਗੈਂਗਸਟਰ ਇੱਕ ਨਾਸੂਰ, ਇਹ ਪ੍ਰੋਬਲਮ ਕਿਵੇਂ ਖੜੀ ਹੋ ਗਈ ਹੈ, ਇਸ ਦੇ ਉੱਪਰ ਅਸੀਂ ਪੂਰੀ ਡਿਟੇਲ ਸਟੱਡੀ ਕੀਤੀ ਹੈ। ਸ਼ਾਮ ਨੂੰ ਤੁਸੀਂ ਦੇਖਣਾ ਨਾ ਭੁੱਲਣਾ A B P ਸਾਂਝਾ ਤੇ ਇੱਕ ਅਜਿਹੇ ਗੈਂਗਸਟਰ ਦੀ ਕਹਾਣੀ ਅਸੀਂ ਲੈ ਕੇ ਆ ਰਹੇ ਹਾਂ, ਜਿਸ ਤੋਂ ਬਾਅਦ ਤੁਹਾਨੂੰ ਕਈ ਹੋਰ ਫੈਕਟਸ ਮਿਲਣਗੇ। ਫਿਲਹਾਲ ਤੁਸੀਂ ਦੇਖਦੇ ਰਹੋ A B P ਸਾਂਝਾ। ਧੰਨਵਾਦ।